ਐਸੀ ਮਹਾਨ ਪਵਿੱਤਰ ਆਤਮਾ, ਕਹਿਣੀ ਤੇ ਕਥਨੀ ਦੇ ਪੂਰੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਸਨਮਾਨਯੋਗ ਸਤਿਕਾਰਯੋਗ ਗੁਰੂ ਕੇ ਸਾਜੇ ਨਿਵਾਜੇ ਖਾਲਸਾ ਜੀ। ਆਓ ਸਰਬੱਤ ਮਾਈ ਭਾਈ ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰੋ। ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਦਾ ਧਿਆਨ ਲੈ ਕੇ ਜਾਣਾ ਚਾਹੁੰਦਾ ਸਿੱਧਾ ਇਤਿਹਾਸ ਦੇ ਪੱਤਰਿਆਂ ਦੇ ਉੱਤੇ। ਮਨ ਬਿਰਤੀ ਲੈ ਕੇ ਚੱਲੋ ਦਿੱਲੀ ਦੀ ਧਰਤੀ ਤੇ। ਦਿੱਲੀ ਦੇ ਲਾਗੇ ਇੱਕ ਨਿੱਕਾ ਜਿਹਾ ਪਿੰਡ ਪੈਂਦਾ ਹੈ ਭੋਗਲ। ਔਰ ਭੋਗਲ ਪਿੰਡ ਦੇ ਵਿੱਚ ਇੱਕ ਰਹਿੰਦਾ ਸੀ ਮਹਾਨ ਕਿਸਾਨ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਖਾਣ ਵਾਲਾ। ਹੁਣ ਜਦੋਂ ਕੁਝ ਦਿੱਲੀ ਦੀ ਧਰਤੀ ਤੇ ਉਹਦਾ ਹੱਥ ਤੰਗ ਹੋਇਆ ਨਾ, ਉਹਨੇ ਸੋਚਿਆ ਵੀ ਮਾਝਾ ਖਿੱਤਾ ਬਹੁਤ ਵਿਹਲਾ ਪਿਆ। ਉਹ ਫਿਰ ਦਿੱਲੀ ਦੇ ਲਾਗੋਂ ਚੱਲਿਆ ਤੇ ਆਣ ਕੇ ਉਹਨੇ ਮਾਝੇ ਦੇ ਵਿੱਚ ਇੱਕ ਮੋਹੜੀ ਗੱਡੀ, ਉਹਦਾ ਨਾਂ ਸੀ ਭਾਈ ਭਿੱਖੀ, ਜਿਹੜਾ ਦਿੱਲੀ ਦੇ ਲਾਗੋਂ ਭੋਗਲ ਪਿੰਡ ਤੋਂ ਚੱਲਿਆ। ਉਹ ਮਹਾਨ ਕਾਸ਼ਤਕਾਰ, ਉਹ ਮਹਾਨ ਕਿਸਾਨ ਦਾ ਨਾਮ ਹੈ ਭਾਈ ਭਿੱਖੀ। ਉਹਨੇ ਮਾਝੇ ਦੇ ਵਿੱਚ ਆਣ ਕੇ ਮੋਹੜੀ ਗੱਡੀ। ਜਦੋਂ ਆਪਾਂ ਝਬਾਲ ਤੋਂ ਪਰਾਂ ਖੇਮਕਰਨ ਨੂੰ ਨਿਕਲਦੇ, ਰਸਤੇ 'ਚ ਇੱਕ ਅੱਡਾ ਪੈਂਦਾ ਹੈ ਭਿੱਖੀਵਿੰਡ, ਆਪਾਂ ਨੂੰ ਸਾਰਿਆਂ ਨੂੰ ਪਤਾ ਆਪਣੇ ਨਜ਼ਦੀਕ। ਇਹ ਪਿੰਡ ਦੀ ਮੋਹੜੀ ਗੱਡ ਕੇ ਉਹਦੇ ਨਾਮ ਤੇ ਉੱਪਰ ਇਹ ਕਸਬਾ ਬੱਝਾ, ਪਿੰਡ ਦਾ ਨਾਮ ਰੱਖਿਆ ਗਿਆ ਭਿੱਖੀਵਿੰਡ। ਇਸੇ ਭਿੱਖੀ ਦੇ ਅਗਾੜੀ ਚਾਰ ਪੁੱਤਰ ਹੋਏ। ਵੱਡੇ ਦਾ ਨਾਂ ਸੀ ਭਾਈ ਪੋਹੂ। ਪੋਹੂ ਨੇ ਆਪਣੇ ਪਿੰਡ ਦੀ ਜ਼ਮੀਨ ਵਿੱਚ ਆਪਣੇ ਨਾਂ ਦੀ ਮੋਹੜੀ ਗੱਡੀ, ਉਹਦਾ ਨਾਂ ਪੈ ਗਿਆ ਪਹੂਵਿੰਡ। ਪੋਹੂ ਤੋਂ ਛੋਟਾ ਸੀ ਭਾਈ ਪੂਹਲਾ। ਜਦੋਂ ਪਿਓ ਨੇ ਜਾਇਦਾਦ ਚੌਹਾਂ ਪੁੱਤਰਾਂ ਨੂੰ ਵੰਡ ਕੇ ਦੇ ਦਿੱਤੀ ਤੇ ਚੌਹਾਂ ਬੱਚਿਆਂ ਨੇ ਆਪੋ ਆਪਣੇ ਨਾਮ ਤੇ ਪਿੰਡ ਵਸਾਏ। ਭਾਈ ਪੋਹੂ ਨੇ ਪਹੂਵਿੰਡ ਵਸਾਇਆ, ਭਾਈ ਪੂਹਲੇ ਨੇ ਪੂਹਲਾ ਪਿੰਡ ਵਸਾਇਆ, ਜਿਹੜਾ ਅਜੇ ਮੌਜੂਦ ਹੈ। ਇਹਨਾਂ ਦੋਨਾਂ ਤੋਂ ਛੋਟਾ ਤੀਜਾ ਭਰਾ ਹੈ ਦਰਾਜ। ਉਹਦੇ ਨਾਮ ਤੇ ਭਿੱਖੀਵਿੰਡ ਦੇ ਪਰਲੇ ਬੰਨੇ ਇੱਕ ਪਿੰਡ ਹੈ ਦਰਾਜਕੇ। ਦਰਾਜਕੇ ਤੋਂ ਛੋਟਾ ਹੈ ਪਹਿਲਵਾਨ। ਉਦੋਂ ਇਹਦਾ ਰਿਕਾਰਡ ਸੀ, ਇਹ ਜਿਹੜੇ ਅਖਾੜੇ ਵਿੱਚ ਜਾ ਕੇ ਕਿਤੇ ਆਪਣੀ ਰੁਮਾਲੀ ਬੰਨ੍ਹ ਦਿੰਦਾ ਸੀ, ਕੋਈ ਮਾਈ ਦਾ ਲਾਲ ਇਹਦੀ ਰੁਮਾਲੀ ਨੂੰ ਹੱਥ ਨਹੀਂ ਸੀ ਲਾਉਂਦਾ, ਘੁਲਣਾ ਤੇ ਬੜੀ ਦੂਰ ਦੀ ਗੱਲ। ਇਹਦੇ ਤੋਂ ਬਾਅਦ ਇਹਨੇ ਪਿੰਡ ਬੱਧਾ ਪਹਿਲਵਾਨ, ਇੱਕ ਦਰਾਜਕੇ ਪਿੰਡ ਹੈ, ਇੱਕ ਪਹਿਲਵਾਨ ਕੇ। ਇਹ ਚਾਰ ਪਿੰਡ ਜਦੋਂ ਬੱਧੇ ਤੇ ਪਹੂਵਿੰਡ ਪਿੰਡ ਦੇ ਵਿੱਚ ਇਸੇ ਹੀ ਪਰਿਵਾਰ ਦੇ ਵਿੱਚੋਂ ਹੋਇਆ ਸਨਮਾਨਯੋਗ ਭਾਈ ਡੱਲਾ। ਭਾਈ ਭਿੱਖੀ ਦੇ ਪਰਿਵਾਰ ਵਿੱਚੋਂ ਭਾਈ ਡੱਲਾ। ਤੇ ਡੱਲੇ ਦਾ ਪੁੱਤਰ ਹੋਇਆ ਭਾਈ ਕਰਮਾ, ਮਾਫ਼ ਕਰਨਾ, ਘਣੀਆ, ਘਣੀਏ ਦਾ ਪੁੱਤਰ ਹੋਇਆ ਭਾਈ ਕਰਮਾ ਤੇ ਕਰਮੇ ਦਾ ਪੁੱਤਰ ਹੋਇਆ ਭਾਈ ਦੁਲਚੀ। ਇਸੇ ਹੀ ਪਰਿਵਾਰ ਦੇ ਵਿੱਚ ਇਹਨਾਂ ਦੇ ਵਿੱਚੋਂ ਅਗਾੜੀ ਭਾਈ ਦੁਲਚੀ ਦੇ ਪਰਿਵਾਰ ਵਿੱਚੋਂ ਜਿਹੜਾ ਮਹਾਨ ਇਨਸਾਨ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਛਕਣ ਵਾਲਾ ਬੱਚਾ ਪੈਦਾ ਹੋਇਆ, ਉਹਦਾ ਨਾਮ ਰੱਖਿਆ ਗਿਆ ਸਨਮਾਨਯੋਗ ਭਾਈ ਭਗਤੂ।
ਤੇ ਭਾਈ ਭਗਤੂ ਜੀ ਦਾ ਆਨੰਦ ਕਾਰਜ ਹੋਇਆ ਬੀਬੀ ਜਿਉਣੀ ਜੀ ਦੇ ਨਾਲ। ਬੀਬੀ ਜਿਉਣੀ ਦੀ ਕੁੱਖ ਤੋਂ ਦੋ ਕਿਤਾਬਾਂ ਲੈ ਕੇ ਜ਼ਰੂਰ ਪੜ੍ਹਿਓ, ਨਾਂ ਨੋਟ ਕਰ ਲਿਓ, ਸਿੱਖ ਤਵਾਰੀਖ ਇਤਿਹਾਸ ਪਹਿਲਾ ਭਾਗ ਪਹਿਲਾ ਤੇ ਸਿੱਖ ਤਵਾਰੀਖ ਭਾਗ ਦੂਜਾ। ਜਦੋਂ ਤੁਸੀਂ ਦੂਜਾ ਭਾਗ ਲੈ ਕੇ ਪੜ੍ਹੋਗੇ, ਦੋਨੋਂ ਕਿਤਾਬਾਂ ਲਿਖੀਆਂ ਹੋਈਆਂ ਹਰਜਿੰਦਰ ਸਿੰਘ ਦਿਲਗੀਰ ਦੀਆਂ, ਤੇ ਜਿਹੜਾ ਮੈਂ ਤੁਹਾਨੂੰ ਗੁਰੂ ਕੀ ਸੰਗਤ ਦੇ ਸਨਮੁਖ ਹਵਾਲਾ ਲੈ ਦੱਸਿਆ, ਇਹ ਜੇ ਤੁਸੀਂ ਪੜ੍ਹਨਾ ਹੋਵੇ ਵੀ ਕਿੱਥੋਂ ਮਿਲੇਗਾ, ਇੱਕ ਸਾਡੇ ਸਰੋਤਾਂ ਵਿੱਚ ਵਹੀ ਆਉਂਦੀ ਹੈ। ਵਹੀ ਤੋਂ ਭਾਵ ਉਸ ਵਹੀ ਦਾ ਨਾਮ, ਉਹਦਾ ਨਾਮ ਹੈ ਪੰਡਾ ਵਹੀ, ਲਿਖੀ ਹੋਈ ਹੈ ਕਿਰਪਾ ਰਾਮ ਪ੍ਰਭਾਕਰ ਹਰਦੁਆਰ ਵਾਲੇ ਦੀ। ਔਰ ਜੇ ਆਪਾਂ ਕਿਤੇ ਆਪਣੇ ਪਿਛੋਕੜ ਦਾ, ਆਪਣੇ ਪਰਿਵਾਰ ਦਾ ਪਿਛੋਕੜ ਵੇਖਣਾ ਹੋਵੇ ਨਾ, ਆਪਾਂ ਨੂੰ ਵੱਡੀ ਗੱਲ ਪੜਦਾਦੇ ਦਾ ਪਤਾ, ਅਗਾੜੀ ਪੜਦਾਦੇ ਦੇ ਪਿਓ ਦਾ ਨਹੀਂ ਪਤਾ। ਜਿਹਨੂੰ ਪੜਦਾਦੇ ਦੇ ਪਿਓ ਦਾ ਪਤਾ ਹੋਵੇਗਾ, ਭਾਵ ਕਹਿਣ ਤੋਂ ਭਾਵ ਨੱਕੜ ਦਾਦਾ, ਤੇ ਨੱਕੜ ਦਾਦੇ ਤੋਂ ਬਾਹਰ ਸਾਨੂੰ ਕੋਈ ਪਤਾ ਨਹੀਂ। ਤੇ ਜੇ ਤੁਸੀਂ ਵੇਖਣਾ ਹੋਵੇ ਵੀ ਸਾਡੇ ਪਰਿਵਾਰ ਦਾ ਮੁੱਢ ਕਿੱਥੋਂ ਬੱਝਾ, ਹਰਦੁਆਰ ਦੀ ਧਰਤੀ ਦੇ ਉੱਪਰ ਬਹੁਤ ਵਹੀਆਂ ਪਈਆਂ ਹੋਈਆਂ ਨੇ, ਤੁਹਾਡਾ ਵੀ ਤੇ ਮੇਰਾ ਵੀ, ਆਪਣਾ ਸਾਰਿਆਂ ਦਾ ਰਿਕਾਰਡ, ਸਾਰੇ ਪਰਿਵਾਰ ਦਾ ਰਿਕਾਰਡ ਅੱਜ ਵੀ ਹਰਦੁਆਰ ਦੇ ਪਾਂਡਿਆਂ ਦੇ ਕੋਲ ਸਾਡਾ ਇਤਿਹਾਸ, ਸਾਡਾ ਪਰਿਵਾਰਕ ਪਿਛੋਕੜ ਅੱਜ ਵੀ ਸਾਂਭਿਆ ਪਿਆ। ਉਥੋਂ ਸਨਮਾਨਯੋਗ ਖਾਲਸਾ ਜੀ, ਇਹ ਜਿਹੜੀ ਵਹੀ ਹੈ, ਇਹਦਾ ਨਾਂ ਹੈ ਪੰਡਾ ਵਹੀ, ਕਿਰਪਾ ਰਾਮ ਪ੍ਰਭਾਕਰ ਦੀ ਲਿਖੀ ਹੋਈ। ਉਹਨੇ ਬਾਬਾ ਦੀਪ ਸਿੰਘ ਜੀ ਦੇ ਪਰਿਵਾਰ ਦਾ ਨਿਚੋੜ, ਉਹਨਾਂ ਦੇ ਦਾਦੇ, ਬਾਬੇ, ਪੜਦਾਦੇ, ਸਾਰਾ ਕੁਝ ਭਾਈ ਭਿੱਖੀ ਤੋਂ ਲੈ ਕੇ ਤੇ ਭਾਈ ਸਨਮਾਨਯੋਗ ਬਾਬਾ ਦੀਪ ਸਿੰਘ ਤੱਕ, ਉਹਨੇ ਇੱਥੋਂ ਤੱਕ ਲਿਖਿਆ ਕਿ ਬਾਬਾ ਦੀਪ ਸਿੰਘ ਇਕੱਲਾ ਨਹੀਂ ਸੀ, ਬਾਬਾ ਦੀਪ ਸਿੰਘ ਦੇ ਪੰਜ ਭਰਾ ਹੋਰ ਸਨ। ਭਾਈ ਅਮੀਰ ਸਿੰਘ, ਭਾਈ ਧੀਰ, ਭਾਈ ਸ਼ਮੀਰ ਸਿੰਘ, ਭਾਈ ਧਰਮ ਸਿੰਘ, ਭਾਈ ਕਰਮ ਸਿੰਘ, ਤੇ ਇਹਨਾਂ ਤੋਂ ਛੋਟਾ ਭਰਾ ਸੀ ਭਾਈ ਹਰੀ ਸਿੰਘ, ਤੇ ਪੰਜਾਂ ਤੋਂ ਵੱਡਾ ਸੀ ਸਨਮਾਨਯੋਗ ਬਾਬਾ ਦੀਪ ਸਿੰਘ। ਇਹ ਕਿਰਪਾ ਰਾਮ ਪ੍ਰਭਾਕਰ ਲਿਖਦਾ ਹੈ ਵੀ ਇਹ 6 ਭਰਾ ਸਨ, ਤੇ ਮੰਨਣ ਵਿੱਚ ਵੀ ਆਉਂਦਾ ਹੈ ਕਿਉਂਕਿ 6 ਭਰਾ ਤਾਂ ਹੀ ਸਨ ਕਿ ਜਦੋਂ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਤੁਰਨ ਲੱਗਾ ਤੇ ਉਦੋਂ ਜਿਹੜੀ ਦਮਦਮਾ ਸਾਹਿਬ ਦੀ ਤਾਬੇਦਾਰੀ ਸੀ ਨਾ, ਉਹ ਦਿੱਤੀ ਸੀ ਆਪਣੇ ਸਕੇ ਭਤੀਜੇ ਭਾਈ ਸੱਦਾ ਸਿੰਘ ਨੂੰ। ਤੇ ਭਤੀਜਾ ਤਾਂ ਹੀ ਹੋਵੇਗਾ ਨਾ ਜੇ ਭਰਾ ਹੋਵੇਗਾ, ਜੇ ਭਰਾ ਨਹੀਂ ਤੇ ਭਤੀਜਾ ਕਿੱਥੋਂ ਆ ਗਿਆ? ਵੈਸੇ ਨੋਟ ਕਰਿਓ, ਭੂਆ ਤੇ ਭਤੀਜਾ ਜਿਹੜਾ ਸ਼ਬਦ ਹੈ ਨਾ, ਉਹ ਧਰਤੀ ਤੋਂ ਬਣਿਆ ਹੋਇਆ ਸ਼ਬਦ ਹੈ। ਭੂ ਕਹਿੰਦੇ ਨੇ ਧਰਤੀ ਤੋਂ ਧਰਤੀ ਨੂੰ, ਤੇ ਆ ਕਹਿੰਦੇ ਨੇ ਜਿਹੜੀ ਧਰਤੀ ਦੀ ਅੱਧੀ, ਭਰਾਵਾਂ ਦੀ ਅੱਧੀ ਜ਼ਮੀਨ ਦੀ ਮਾਲਕਣ ਹੋਵੇ, ਉਹਨੂੰ ਭੂਆ ਕਿਹਾ ਜਾਂਦਾ। ਤੇ ਭਤੀਜੇ, ਭਤੀਜੇ, ਭਤੀ ਤੋਂ ਭਾਵ ਜ਼ਮੀਨ ਤੇ ਜੇ ਤੋਂ ਭਾਵ ਜਿਹੜੇ ਆਪਣੀ ਜ਼ਮੀਨ ਦੇ ਅੱਧੇ ਵਾਰਸ ਹੋਣ, ਉਹਨੂੰ ਭਤੀਜੇ ਕਿਹਾ ਜਾਂਦਾ ਹੈ। ਹੁਣ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ ਜਨਵਰੀ, ਅੱਜ ਤੁਸੀਂ 26 ਜਨਵਰੀ ਨੂੰ ਆਪਾਂ ਮਨਾ ਰਹੇ, ਕੱਲ ਨੂੰ ਕਈਆਂ ਨੂੰ 27 ਜਨਵਰੀ ਨੂੰ ਮਨਾਉਣਾ ਹੈ।
1686 ਈਸਵੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ 20 ਸਾਲ ਛੋਟੇ ਨੇ ਬਾਬਾ ਦੀਪ ਸਿੰਘ। ਤੇ ਜਦੋਂ ਪਹਿਲਾ ਅੰਮ੍ਰਿਤ ਸੰਚਾਰ ਹੋਇਆ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਕੇਸਗੜ੍ਹ ਤੇ, ਤੇ ਦੂਜਾ ਅੰਮ੍ਰਿਤ ਸੰਚਾਰ ਹੋਇਆ 1700 ਈਸਵੀ ਨੂੰ। ਤੇ ਗੁਰੂ ਕਲਗੀਧਰ ਨੇ, ਮੈਂ ਕਹਿੰਦਾ ਤੁਹਾਨੂੰ ਇੱਕ ਤੀਜੀ ਵਧਾਈ ਦੇਣਾ, ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਮੁੱਚੀ ਮਾਨਵਤਾ ਨੂੰ ਕੀਤਾ, ਉਹਦੇ ਤੋਂ ਬਾਅਦ ਜਿੰਨੀ ਮੁਹੱਬਤ ਗੁਰੂ ਕਲਗੀਧਰ ਨੇ ਮਾਝੇ ਨੂੰ ਦਿੱਤੀ, ਕਿਤੇ ਇਤਿਹਾਸ ਪੜ੍ਹ ਕੇ ਵੇਖੋ, ਸਭ ਤੋਂ ਵੱਧ ਯਕੀਨ, ਮਾਣ, ਸਭ ਤੋਂ ਵੱਡਾ ਭਰੋਸਾ ਗੁਰੂ ਕਲਗੀਧਰ ਮਹਾਰਾਜ ਨੇ ਮਾਝੇ ਤੇ ਕੀਤਾ। ਹੁਣ ਆਪਾਂ ਕਹਿੰਦੇ ਬੇਦਾਵਾ ਵੀ ਲਿਖਿਆ ਸੀ ਦੁਨੀ ਚੰਦ ਨੇ, ਰਹੋ ਵਿਚਾਰੋ, ਮੇਰਾ ਵੈਸੇ ਵਿਸ਼ਾ ਨਹੀਂ, ਪਰ ਮੈਂ ਇੱਕ ਬੇਨਤੀ ਕਰਕੇ ਚੱਲਿਆ, ਕਿਤੇ ਸਮਾਂ ਬਣਿਆ ਤੇ ਜ਼ਰੂਰ ਪੜਤਾਂ ਦੇਣਾਗਾ। ਬੇਦਾਵਾ ਦੁਨੀ ਚੰਦ ਨੇ ਨਹੀਂ ਸੀ ਲਿਖਿਆ, ਲਿਖਿਆ ਸੀ ਝਬਾਲ ਦੇ ਚੌਧਰੀਆਂ ਨੇ, ਉਦੋਂ ਲਿਖਿਆ, ਉਦੋਂ ਪੜਵਾ ਲਿਆ ਸੀ। ਬਹੁਤਾ ਸਮਾਂ ਰਹਿਣ ਵੀ ਨਹੀਂ ਦਿੱਤਾ। ਇਹ ਨਹੀਂ ਕਿ ਗੁਰੂ ਕਲਗੀਧਰ ਦੇ ਕੋਲ 4-5 ਘੰਟੇ ਬੇਦਾਵਾ ਲਿਖ ਰਿਹਾ ਹੋਵੇ, 4-5 ਘੰਟਿਆਂ ਦੀ ਖੇਡ ਨਹੀਂ, ਕੋਈ ਘੜੀਆਂ ਦੋ ਘੜੀਆਂ ਗੁਰੂ ਕਲਗੀਧਰ ਦੇ ਕਾਗਜ਼ ਰਿਹਾ। ਉਹਦੇ ਤੋਂ ਬਾਅਦ ਮਾਤਾ ਭਾਗ ਕੌਰ ਦੇ ਭਰਾਵਾਂ ਨੇ ਸਾਹਮਣੇ ਸ਼ਹਾਦਤ ਦਿੱਤੀ। ਮਾਤਾ ਭਾਗ ਕੌਰ ਵਰਗੀ ਮਹਾਨ ਔਰਤ ਜਿਹੜੀ ਸਾਹਮਣੇ ਹੋ ਕੇ ਲੜੀ, ਤੇ ਮੁੜ ਕੇ ਭਾਈ ਮਹਾਂ ਸਿੰਘ ਤੇ ਭਾਈ ਸੀਤਲ ਸਿੰਘ ਨੇ ਬੇਦਾਵਾ ਪੜਵਾ ਲਿਆ। ਖੈਰ, ਇਹ ਮੇਰਾ ਵਿਸ਼ਾ ਨਹੀਂ। ਹੁਣ ਗੁਰੂ ਕਲਗੀਧਰ ਮਹਾਰਾਜ ਨੇ ਇੱਕ ਹੁਕਮਨਾਮਾ ਲਿਖਿਆ, ਪੁਰਾਣਾ ਮਾਝਾ, ਅੱਜ ਜਿੱਥੇ ਆਪਾਂ ਬੈਠੇ, ਇਹ ਪੁਰਾਣਾ ਮਾਝਾ। ਆ ਗੁਰਦਾਸਪੁਰ ਵੱਲ ਨੂੰ ਚਲੇ ਜਾਈਏ, ਉਹਨੂੰ ਪੁਰਾਣਾ ਮਾਝਾ ਨਹੀਂ ਕਹਿੰਦੇ, ਪੁਰਾਣਾ ਮਾਝਾ ਇਹੋ ਹੀ ਹੈ ਜਿੱਥੇ ਆਪਾਂ ਬੈਠੇ। ਹੁਣ ਹੁਕਮਨਾਮਾ ਆਇਆ ਤੇ ਗੁਰੂ ਕਲਗੀਧਰ ਮਹਾਰਾਜ ਨੇ ਆਖਿਆ, ਜਿਹੜਾ 1700 ਈਸਵੀ ਨੂੰ ਅੰਮ੍ਰਿਤ ਸੰਚਾਰ ਹੈ, ਉਹ ਨਿਰੋਲ ਮਾਝੇ ਵਾਲੇ ਵਾਸਤੇ। ਹੁਣ ਜਦੋਂ ਮਾਝੇ ਦੀ ਧਰਤੀ ਤੇ ਹੁਕਮਨਾਮਾ ਪਹੁੰਚਿਆ ਨਾ, ਤੇ ਪਹੂਵਿੰਡ ਪਿੰਡ ਦੇ ਵਿੱਚ ਵੀ ਢੰਡੋਰੇ ਪਿੱਟੇ ਗਏ ਵੀ ਮਾਝੇ ਤੋਂ ਸੰਗਤ ਜਾਣੀ ਅਨੰਦਪੁਰ ਸਾਹਿਬ। ਤੇ ਸਨਮਾਨਯੋਗ ਭਾਈ ਦੀਪਾ, ਉਹਨੇ ਆਪਣੀ ਮਾਤਾ ਨੂੰ ਹੱਥ ਜੋੜ ਕੇ ਆਖਿਆ, ਮਾਤਾ ਜੀਵਣੀ ਨੂੰ ਕਿਰਪਾ ਕਰੋ, ਮੈਨੂੰ ਵੀ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਖੜੋ। ਮੁੱਕਦੀ ਗੱਲ, ਇਹ ਮਾਝਾ ਇਕੱਠਾ ਹੋ ਕੇ ਸਤਿਗੁਰੂ ਦੇ ਕੋਲ ਚਲ ਗਿਆ, ਅੰਮ੍ਰਿਤ ਸੰਚਾਰ ਕੀਤਾ, ਅੰਮ੍ਰਿਤ ਪਾਨ ਹੋ ਗਿਆ। ਤੇ ਗੁਰੂ ਕਲਗੀਧਰ ਮਹਾਰਾਜ ਨੇ ਸਟੇਜ ਤੇ ਖਲੋ ਕੇ ਕੀ ਕਿਹਾ? ਅੰਮ੍ਰਿਤਧਾਰੀਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਭਾਈ, ਅੱਜ ਤੋਂ ਆਹ ਬਾਡੀ ਜਿਹੜੀ ਹੈ ਵੀ ਦਿੱਤੀ ਹੋਈ ਪਰਮਾਤਮਾ ਦੀ ਹੈ, ਪਰ ਤੁਹਾਡੀਆਂ ਦੋ ਚੀਜ਼ਾਂ ਨੇ ਜਿਹੜੀਆਂ ਪੱਕੇ ਤੌਰ ਤੇ ਅੱਜ ਤੋਂ ਗੁਰੂ ਨਾਨਕ ਦੇ ਦਰ ਦੀਆਂ ਹੋ ਗਈਆਂ। ਇਹ ਕਿਤੇ ਦੋ ਚੀਜ਼ਾਂ ਆਪਾਂ ਦੇ ਦਈਏ ਨਾ ਗੁਰੂ ਨੂੰ, ਤੇ ਮੈਂ ਕਹਿੰਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵਿਗੜੇ ਤੋਂ ਵਿਗੜੇ ਕਾਰਜ ਵੀ ਸਵਾਰਤ ਕਰ ਦਵੇ। ਬਸ ਇਹ ਦੋ ਚੀਜ਼ਾਂ ਤੇ ਅਸੀਂ ਦਿੰਦੇ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਅੱਜ ਤੋਂ ਦੋ ਚੀਜ਼ਾਂ ਤੁਹਾਡੀਆਂ ਗੁਰੂ ਨਾਨਕ ਦੇ ਦਰ ਦੀਆਂ ਹਨ। ਇਹ ਦੋ ਚੀਜ਼ਾਂ, ਇੱਕ ਤੁਹਾਡਾ ਮਨ ਤੇ ਦੂਜਾ ਤੁਹਾਡਾ ਸਿਰ। ਇਹ ਜਿਹੜਾ ਅੱਜ ਸਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਝੁਕਾਇਆ ਗੁਰੂ ਨਾਨਕ ਦੇ ਦਰ ਤੇ, ਮੇਰੇ ਦਾਤੇ ਨੇ ਆਖਿਆ, ਇਹ ਸਿਰ ਤੁਹਾਡਾ ਥਾਂ ਥਾਂ ਤੇ ਨਹੀਂ ਝੁਕਣਾ ਚਾਹੀਦਾ। ਅੱਜ ਤੋਂ ਬਾਅਦ ਤੁਹਾਡੇ ਮਨ ਤੇ ਕਬਜ਼ਾ ਹੈ ਗੁਰੂ ਨਾਨਕ ਸਾਹਿਬ ਦਾ, ਤੁਸੀਂ ਆਪਣੀ ਮਨ ਮੰਨੀ ਨਹੀਂ ਕਰ ਜੋਗੇ।
ਹੁਣ ਮੁੱਕਦੀ ਗੱਲ, ਸੰਗਤਾਂ ਨੇ ਛੁੱਟੀਆਂ ਲਈਆਂ, ਲੱਗੀਆਂ ਤੁਰਨ ਤੇ ਗੁਰੂ ਕਲਗੀਧਰ ਨੇ ਆਖਿਆ, ਦੀਪ ਸਿੰਘਾ, ਹੁਣ ਦੀਪ ਸਿੰਘ ਨਾ, ਤੂੰ ਨਹੀਂ ਜਾਣਾ ਤੇ ਦੀਪ ਸਿੰਘ ਕੂਇਆ ਹੀ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੋਢੇ ਤੋਂ ਪਕੜ ਕੇ ਹਲੂਣ ਕੇ ਆਖਿਆ, ਦੀਪ ਸਿੰਘਾ, ਤੂੰ ਨਹੀਂ ਜਾਣਾ ਮਾਂ ਪਿਓ ਦੇ ਨਾਲ? ਉਹਨੇ ਆਖਿਆ, ਮਹਾਰਾਜ, ਕੱਲ੍ਹ ਅੰਮ੍ਰਿਤ ਪਾਨ ਕਰਵਾ ਕੇ ਤੁਸਾਂ ਇਹ ਗੱਲ ਕਹੀ ਹੈ, ਮਨ ਤੇ ਸਿਰ ਤੁਹਾਡਾ ਹੈ, ਤੇ ਹੁਣ ਮੈਂ ਕਿਹੜੇ ਮਨ ਨਾਲ ਕਹਿ ਦਿਆਂ ਵੀ ਦੀਪ ਸਿੰਘ ਨੇ ਜਾਣਾ ਕਿ ਰਹਿਣਾ ਹੈ? ਸੁਣੀ ਗੱਲ ਸਾਰਿਆਂ ਨੇ, ਲੇਕਿਨ ਕਮਾਈ ਸਨਮਾਨਯੋਗ ਬਾਬਾ ਦੀਪ ਸਿੰਘ। ਪਹਿਲੀ ਵਾਰ ਗੁਰੂ ਕਲਗੀਧਰ ਨੇ ਘੁੱਟ ਕੇ ਹਿੱਕ ਨਾਲ ਲਾ ਕੇ ਆਖਿਆ, ਦੀਪ ਸਿਆਂ, ਤੂੰ ਕੌਮ ਨਾ ਕੌਮ ਵਾਸਤੇ ਕੁਝ ਨਾ ਕੁਝ ਕਰਕੇ ਜ਼ਰੂਰ ਦੁਨੀਆ ਤੋਂ ਜਾਵੇਂਗਾ। ਹੁਣ ਇੱਕ ਦਿਨ ਬਾਬਾ ਦੀਪ ਸਿੰਘ, ਕਹਾਣੀ ਤੁਸੀਂ ਬੜੀ ਵਾਰ ਸੁਣੀ ਹੈ, ਤੁਸੀਂ ਇਹ ਵੀ ਸੁਣਿਆ ਹੋਵੇਗਾ ਵੀ ਬਾਟਾ ਮਾਂਜ ਰਿਹਾ ਸੀ ਬਾਬਾ ਦੀਪ ਸਿੰਘ। ਸਵੇਰ ਦਾ ਬਾਟਾ ਮਾਂਜ ਰਿਹਾ, ਦੁਪਹਿਰਾ ਢਲ ਗਿਆ, ਸ਼ਾਮਾਂ ਪੈ ਗਈਆਂ। ਪਿਆਰੇ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ, ਜਿਹੜਾ ਇੱਕ ਮਾਝੇ ਦੇ ਵਿੱਚੋਂ ਦੀਪ ਸਿੰਘ ਨਾਮ ਦਾ ਮੁੰਡਾ ਆਇਆ ਨਾ, ਉਹ ਸਵੇਰ ਦਾ ਬਾਟਾ ਇੱਕੋ ਲੈ ਕੇ ਮਾਂਜੀ ਜਾਂਦਾ ਹੈ। ਗੁਰੂ ਕਲਗੀਧਰ ਮਹਾਰਾਜ ਗਏ, ਬਾਬਾ ਦੀਪ ਸਿੰਘ ਬਾਟਾ ਮਾਂਜ ਲੈਂਦਾ ਹੈ, ਵਿੱਚੋਂ ਸਵਾਹ ਝਾੜ ਕੇ ਚਿਹਰੇ ਦੇ ਸਾਹਮਣੇ ਕਰਕੇ ਵੇਖਣ ਲੱਗ ਪੈਂਦਾ ਤੇ ਖਿੜਖੜਾ ਕੇ ਹੱਸਣ ਲੱਗ ਪੈਂਦਾ। ਗੁਰੂ ਘਰ ਦੇ ਲੰਗਰਾਂ 'ਚ ਸੇਵਾ ਤੇ ਆਪਾਂ ਵੀ ਕਰਦੇ ਹਾਂ, ਪਰ ਵੇਖਿਓ ਸੇਵਾ ਕਿਹੜੇ ਤਰੀਕੇ ਨਾਲ ਕੀਤੀ ਜਾਂਦੀ। ਗੁਰੂ ਕਲਗੀਧਰ ਮਹਾਰਾਜ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਦੀਪ ਸਿਆਂ, ਸਵੇਰ ਦਾ ਇੱਕੋ ਬਾਟਾ ਮਾਂਜੀ ਜਾਂਦਾ ਹੈ। ਇਹਨੇ ਪਿੱਛਾ ਭੌਂ ਕੇ ਵੇਖ ਕੇ ਦਾਤੇ ਦੇ ਚਰਨ ਸਪਰਸ਼ ਕਰਕੇ ਆਖਿਆ, ਮਹਾਰਾਜ, ਮੈਂ ਕੱਲਾ ਬਾਟਾ ਹੀ ਨਹੀਂ ਮਾਂਜਦਾ, ਬਾਟੇ ਦੇ ਨਾਲ ਨਾਲ ਆਪਣਾ ਮਨ ਵੀ ਮਾਂਜਦਾ। ਤੇ ਮੇਰੇ ਦਾਤੇ ਨੇ ਆਖਿਆ, ਤੈਨੂੰ ਮਨ ਮਾਂਜੇ ਦਾ ਕਿਵੇਂ ਪਤਾ ਲੱਗੂ? ਉਹਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਅਜੇ ਮਨ ਵਿੱਚੋਂ ਤੇ ਬਾਟੇ ਵਿੱਚੋਂ ਦੀਪ ਸਿੰਘ ਦੀ ਫੋਟੋ ਦੀਂਹਦੀ ਹੈ। ਜਦੋਂ ਬਾਟੇ ਦੇ ਵਿੱਚੋਂ ਤੇ ਮਨ ਦੇ ਵਿੱਚੋਂ ਗੁਰੂ ਕਲਗੀਧਰ ਦੇ ਦਰਸ਼ਨ ਹੋਣ ਲੱਗ ਪਏ, ਉਦੋਂ ਸਮਝਾਂਗਾ ਬਾਟਾ ਵੀ ਮਾਂਜਿਆ ਗਿਆ ਤੇ ਮੇਰਾ ਮਨ ਵੀ ਮਾਂਜਿਆ ਗਿਆ। ਗੁਰੂ ਗੋਬਿੰਦ ਸਿੰਘ ਨੇ ਉਠਾਲ ਕੇ ਘੁੱਟ ਕੇ ਹਿੱਕ ਨਾਲ ਲਾਇਆ ਦੂਜੀ ਵਾਰ। ਸੀਨਾ ਤੇ ਗੁਰੂ ਕਲਗੀਧਰ ਦਾ ਜਿਹਨੂੰ ਇੱਕ ਵਾਰੀ ਮਿਲ ਜਾਵੇ, ਉਹਨੂੰ ਦੁਨੀਆ ਦੇ ਲੋਕ ਕਹਿੰਦੇ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇੱਥੇ ਤੇ ਬਾਬੇ ਦੀਪ ਸਿੰਘ ਨੂੰ ਦੂਜੀ ਵਾਰ ਹਿੱਕ ਨਾਲ ਲਾਇਆ ਗੁਰੂ ਗੋਬਿੰਦ ਸਿੰਘ ਨੇ, ਦੂਜੀ ਵਾਰ। ਸਤਿਗੁਰੂ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਦੀਪ ਸਿਆਂ, ਕੁਝ ਮੰਗ। ਉਹਨੇ ਹੱਥ ਜੋੜ ਕੇ ਆਖਿਆ, ਮਹਾਰਾਜ, ਤੇਰਾ ਦਿੱਤਾ ਬਹੁਤ ਕੁਝ। ਨਹੀਂ, ਕੁਝ ਮੰਗ। ਉਹਨੇ ਆਖਿਆ, ਨਹੀਂ ਮਹਾਰਾਜ, ਤੁਹਾਡਾ ਦਿੱਤਾ ਬਹੁਤ ਕੁਝ ਹੈ। ਮੇਰੇ ਸਤਿਗੁਰੂ ਨੇ ਆਖਿਆ, ਤੀਜਾ ਬਚਨ ਹੈ, ਕੁਝ ਤੇ ਮੰਗ। ਬਾਬੇ ਦੀਪ ਸਿੰਘ ਨੇ ਆਖਿਆ, ਮਹਾਰਾਜ, ਜੇ ਉਹ ਤੁਸੀਂ ਅਕਾਲ ਪੁਰਖ ਦੇ ਕੋਲੋਂ ਮੰਗ ਕੇ ਤੁਰੇ ਹੋ ਨਾ, ਉਹ ਮੈਨੂੰ ਦੇ ਦਿਓ, ਉਹਦੇ ਵਿੱਚੋਂ ਇੱਕ ਕਿਣਕਾ ਮੇਰੀ ਝੋਲੀ 'ਚ ਪਾ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਦੀਪ ਸਿਆਂ, ਮੈਂ ਤੇ ਬਹੁਤ ਕੁਝ ਮੰਗ ਕੇ ਆਇਆ, ਬੜਾ ਕੁਝ ਮੈਂ ਅਕਾਲ ਪੁਰਖ ਕੋਲੋਂ ਲਿਆਂਦਾ ਹੈ। ਉਹਨੇ ਆਖਿਆ, ਨਹੀਂ ਮਹਾਰਾਜ, ਤੁਸੀਂ ਇੱਕ ਵਿਸ਼ੇਸ਼ ਚੀਜ਼ ਲੈ ਕੇ ਆਏ ਹੋ ਕਿ ਜਬ ਆਵ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੇ। ਮਹਾਰਾਜ, ਇਹਦੇ ਵਿੱਚੋਂ ਇੱਕ ਕਿਣਕਾ ਮੇਰੀ ਝੋਲੀ ਵਿੱਚ ਪਾ ਦਿਓ। ਤੇ ਗੁਰੂ ਕਲਗੀਧਰ, ਜਿਹੜੇ ਹੁਣ ਗਿਆਨਾ ਸਿੰਘ ਕਹਿੰਦੇ ਨਾ, ਸੀਸ ਨਹੀਂ ਲੱਥਾ ਬਾਬੇ ਦੀਪ ਸਿੰਘ ਦਾ, ਗੁਰੂ ਗੋਬਿੰਦ ਸਿੰਘ ਨੇ ਇੱਥੇ ਭਲਾ ਕੀ ਕਿਹਾ ਸੀ? ਮੇਰੇ ਦਾਤੇ ਨੇ ਕਿਹਾ ਸੀ, ਦੀਪ ਸਿਆਂ, ਜਿਹੜਾ ਕਾਰਜ ਵਾਸਤੇ ਤੂੰ ਖੰਡਾ ਹੱਥ ਵਿੱਚ ਪਕੜੇਗਾ, ਜਦੋਂ ਤੱਕ ਉਹ ਕਾਰਜ ਤੇਰਾ ਸਰ ਨਾ ਹੋ ਜਾਵੇ, ਉਦੋਂ ਤੱਕ ਤੂੰ ਸ਼ਹੀਦ ਨਹੀਂ ਹੋਵੇਗਾ।
ਇਹ ਬਚਨ ਕਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਕੋਈ ਮੰਨੇ ਚਾਹੇ ਨਾ ਮੰਨੇ, ਲੇਕਿਨ ਜਦੋਂ ਤੱਕ ਮੇਰੇ ਸਰੀਰ ਵਿੱਚ ਸਵਾਸ ਚੱਲਦੇ ਨੇ, ਮੈਂ ਨਹੀਂ ਇਹ ਗੱਲ ਕਵਾਂਗਾ ਵੀ ਬਾਬੇ ਦੀਪ ਸਿੰਘ ਦਾ ਸੀਸ ਨਹੀਂ ਲੱਥਾ, ਕਿਉਂਕਿ ਗੁਰੂ ਦੀ ਬਾਣੀ ਕਹਿੰਦੀ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਤੇ ਜੇ ਗੁਰੂ ਦੀ ਬਾਣੀ ਕਹਿੰਦੀ ਹੈ ਸਤਿਗੁਰ ਮੇਰਾ ਮਾਰ ਜੀਵਾਲੈ, ਤੇ ਜੇ ਗੁਰੂ ਚਾਵੇ ਇੱਕ ਦਿਨ ਤੇ ਕੀ, ਜੇ ਸਤਿਗੁਰੂ ਕਵੇ, ਜੇ ਮੇਰਾ ਗਰੀਬ ਨਵਾਜ ਅਕਾਲ ਪੁਰਖ ਕਿਰਪਾ ਕਰੇ, ਜੇ ਬੰਦਾ ਅਕਾਲ ਪੁਰਖ ਦਾ ਹੋ ਜਾਏ, ਉਹ ਇੱਕ ਦਿਨ ਨਹੀਂ, ਉਹ ਕਈ ਕਈ ਯੁੱਗ ਭਾਵੇਂ ਆਪਣੇ ਤਲੀ ਦੇ ਉੱਪਰ ਸੀਸ ਟਿਕਾ ਕੇ ਤੁਰਿਆ ਫਿਰੇ, ਜਿਹਦੇ ਵੱਲ ਗੁਰੂ ਨਾਨਕ ਦਾ ਦਰ ਹੋ ਜਾਵੇ। ਮੇਰੇ ਦਾਤੇ ਨੇ ਆਖਿਆ, ਜੇ ਜਦੋਂ ਤੱਕ ਜਿਹੜਾ ਜ਼ੁਲਮ ਦੀ ਜੜ ਪੁੱਟਣ ਵਾਸਤੇ ਤੂੰ ਖੰਡਾ ਚੁੱਕੇਗਾ, ਜਦੋਂ ਤੱਕ ਤੇਰੀ ਮੰਜ਼ਲ ਸਰ ਨਾ ਹੋ ਜਾਵੇ, ਉਦੋਂ ਤੱਕ ਤੂੰ ਸ਼ਹੀਦ ਨਹੀਂ ਹੋਏਗਾ। ਇਹ ਮੇਰੇ ਦਾਤੇ ਨੇ ਕਿਰਪਾ ਕੀਤੀ, ਇਸੇ ਸੂਰਮਗਤੀ ਦਾ ਪ੍ਰਤੀਕ। ਹੁਣ ਮੈਂ ਇੱਕ ਹੋਰ ਬੇਨਤੀ ਕਰਦਿਆਂ, ਪੰਜ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਬਾ ਦੀਪ ਸਿੰਘ ਨੇ ਲਿਖੇ, ਚਾਰ ਗੁਰਮੁਖੀ ਵਿੱਚ, ਇੱਕ ਫਾਰਸੀ ਭਾਸ਼ਾ ਵਿੱਚ। ਹੁਣ ਚਾਰ ਜਿਹੜੇ ਗੁਰਮੁਖੀ ਵਿੱਚ ਲਿਖੇ ਹੋਏ, ਇੱਕ ਅਕਾਲ ਤਖਤ ਸਾਹਿਬ ਮੌਜੂਦ ਹੈ, ਦੂਜਾ ਦਮਦਮਾ ਸਾਹਿਬ ਮੌਜੂਦ ਹੈ, ਤੀਜਾ ਪਟਨਾ ਸਾਹਿਬ ਮੌਜੂਦ ਹੈ, ਚੌਥਾ ਹਜੂਰ ਸਾਹਿਬ ਮੌਜੂਦ ਹੈ। ਲੇਕਿਨ ਜਿਹੜਾ ਫਾਰਸੀ ਦਾ ਮਹਾਨ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਦੀ ਆਗਿਆ ਲੈ ਕਰਕੇ ਬਾਬਾ ਦੀਪ ਸਿੰਘ ਨੇ ਫਾਰਸੀ ਦਾ ਸਰੂਪ ਲਿਖਿਆ, ਉਹ ਅੱਜ ਕੱਲ੍ਹ ਸਾਡੀ ਕੌਮ ਦੇ ਕੋਲ ਹੈ ਨਹੀਂ, ਉਹ ਨਹੀਂ ਅਸੀਂ ਸਾਂਭ ਸਕੇ। ਹੁਣ ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਦਾ ਪਤਾ ਲੱਗਾ ਵੀ ਆ ਰਿਹਾ ਹੈ, ਬਾਬਾ ਦੀਪ ਸਿੰਘ ਅੱਗੇ ਹੋ ਕੇ ਲੜਿਆ, ਜਿੱਥੋਂ ਉਹਨਾਂ ਦਾ ਨਾਂ ਪੈ ਗਿਆ ਸੀ ਮਿਸ਼ਲ ਸ਼ਹੀਦਾਂ, ਪਹਿਲਾ ਜਥੇਦਾਰ ਬਾਬਾ ਦੀਪ ਸਿੰਘ। ਹੁਣ ਜਦੋਂ ਬਾਬਾ ਦੀਪ ਸਿੰਘ ਨੇ ਸਰਹੰਦ ਫਤਿਹ ਕੀਤੀ, ਉਦੋਂ ਬਾਬਾ ਦੀਪ ਸਿੰਘ ਨਾਲ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ, ਜਦੋਂ ਵਜੀਦਾ ਮਾਰਿਆ ਵਹਿੜਕਿਆਂ ਦੇ ਪਿੱਛੇ ਪਾ ਕੇ, ਉਦੋਂ ਵੀ ਬਾਬਾ ਦੀਪ ਸਿੰਘ ਨਾਲ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹਗੜ੍ਹ ਨੂੰ ਕਿਲ੍ਹਾ ਬਣਾਇਆ, ਉਦੋਂ ਵੀ ਬਾਬਾ ਦੀਪ ਸਿੰਘ ਨਾਲ ਹੈ। ਲੇਕਿਨ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸ਼ਹੀਦ ਹੁੰਦਾ ਹੈ, ਉਦੋਂ ਬਾਬਾ ਦੀਪ ਸਿੰਘ ਜੀ ਬਹਿੰਦੇ ਨੇ ਜਾ ਕੇ ਦਮਦਮਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ 9 ਮਹੀਨੇ 9 ਦਿਨ 9 ਘੜੀਆਂ ਜਿੱਥੇ ਬੈਠ ਕੇ ਗੁਰੂ ਕਲਗੀਧਰ ਮਹਾਰਾਜ ਗਏ, ਅੱਜ ਉਸ ਜਗ੍ਹਾ ਤੇ ਬੈਠਾ ਹੋਇਆ ਬੁੱਢਾ ਜਰਨੈਲ। ਵੈਸੇ ਮੇਰੇ ਬਾਬੇ ਦੀ ਬਾਣੀ ਕਹਿੰਦੀ, ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਆਪਾਂ ਆਰਜ਼ੂ ਕਿੰਨੀ ਕਹਿੰਦੇ? 75 ਸਾਲ। ਹੁਣ ਬਾਬਾ ਦੀਪ ਸਿੰਘ ਬੈਠਾ ਹੋਇਆ, ਅਜੇ ਹੱਥ ਵਿੱਚ ਕਲਮ ਹੈ, ਇੱਕ ਹੱਥ ਵਿੱਚ ਮਾਲਾ ਹੈ, ਗੁਰਬਾਣੀ ਲਿਖਦਾ ਪਿਆ ਹੈ। ਲੇਕਿਨ ਪੰਜਾਬ ਦੀ ਧਰਤੀ ਦੇ ਉੱਪਰ ਉਹ ਆਫਤ ਉੱਠੀ, ਪੰਜਾਬ ਦੀ ਧਰਤੀ ਦੇ ਉੱਪਰ, ਖਾਸ ਕਰਕੇ ਮਾਝੇ ਦੀ ਧਰਤੀ ਦੇ ਉੱਪਰ ਏਡੀਆਂ ਏਡੀਆਂ ਵੱਡੀਆਂ ਆਫਤਾਂ ਆਈਆਂ ਕਿ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਨੀਹਾਂ ਦੇ ਵਿੱਚ ਨਾ ਪੀਪਿਆਂ ਦੇ ਵਿੱਚ ਬਰੂਦ ਪਾ ਕੇ, ਡੱਬਿਆਂ ਦੇ ਵਿੱਚ ਬਰੂਦ ਪਾ ਕੇ, ਨੀਹਾਂ ਵਿੱਚ ਦੱਬ ਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਉਡਾ ਦਿੱਤਾ ਗਿਆ। ਇੱਕ ਮੈਂ ਹੋਰ ਬੇਨਤੀ ਕਰਦਾ ਹਾਂ, ਬੜੇ ਪੜ੍ਹੇ ਲਿਖੇ ਆਪਾਂ ਬੈਠੇ, ਅੱਜ ਕਿਸੇ ਨੇ ਕੋਈ ਨਵੀਂ ਕੋਠੀ ਪਾਈ ਹੋਵੇ ਨਾ, ਸਾਰੀ ਦੀ ਸਾਰੀ ਨਵੀਂ ਇੱਟ ਲਿਆਣ ਕੇ, ਤੇ 6 ਕੁ ਮਹੀਨਿਆਂ 'ਚ ਸਲਾਬ ਪੈ ਜਾਂਦੀ ਹੈ। ਆਪਾਂ ਲਾਗੋਂ ਲਾਗੋਂ ਬੰਦੋਬਸਤ ਕਰਕੇ ਰੱਖਦੇ ਹਾਂ, ਕੋਈ ਨਾਲੀ ਨਾ ਲੰਘੇ, ਕਿਤੇ ਪਾਣੀ ਨਾ ਨੀਹਾਂ ਵਿੱਚ ਪਵੇ। ਮੈਂ ਬੇਨਤੀ ਕਰਦਾ, ਸੱਚਖੰਡ ਹਰਿਮੰਦਰ ਸਾਹਿਬ ਕਈ ਸਾਲ ਹੋ ਚੱਲੇ ਨੇ, ਸੈਂਕੜੇ ਸਾਲ, ਅੱਜ ਤੱਕ ਉਹਨੂੰ ਸਲਾਬ ਕਿਉਂ ਨਹੀਂ ਭਲਾ ਪਈ? ਇਹਨੂੰ ਕਿਤੇ ਵਾਚਣ ਦਾ ਯਤਨ ਕਰਿਓ, ਨਾ ਸਲਾਬਾ ਪਿਆ ਕਦੇ ਤੇ ਨਾ ਆਉਣ ਵਾਲੇ ਯੁੱਗਾਂ 'ਚ ਕਦੇ ਸੱਚਖੰਡ ਹਰਿਮੰਦਰ ਸਾਹਿਬ ਨੂੰ ਸਲਾਬਾ ਪਵੇਗਾ। ਹੁਣ ਹਰਿਮੰਦਰ ਸਾਹਿਬ ਢਾਹ ਦਿੱਤਾ ਗਿਆ, ਕਿਉਂ ਅਬਦਾਲੀ ਨੇ ਢਾਇਆ? ਇੱਕ ਹੋਰ ਪੁਆਇੰਟ ਨੋਟ ਕਰਿਓ, ਸਲਾਬਾ ਪਤਾ ਕਿਉਂ ਨਹੀਂ ਪੈਂਦਾ? ਕਿਉਂਕਿ ਹਰਿਮੰਦਰ ਸਾਹਿਬ ਦੀਆਂ ਨੀਹਾਂ ਵਿੱਚ ਸੀਮੈਂਟ ਨਹੀਂ ਵਰਤਿਆ ਗਿਆ। ਤੁਸੀਂ ਕਹੋਗੇ ਫਿਰ ਕਾਹਦਾ ਬਣਿਆ? ਉਦੋਂ ਸੀਮੈਂਟ ਹੈ ਹੀ ਨਹੀਂ ਸੀ, ਸੀਮੈਂਟ ਆਉਣਾ ਕਿੱਥੋਂ ਸੀ? ਉਦੋਂ ਘਰਾਂ ਦੇ ਵਿੱਚ ਚੱਕੀਆਂ ਲਵਾ ਕੇ, ਪਰਕਰਮਾ ਵਿੱਚ ਸੈਂਕੜੇ ਚੱਕੀਆਂ ਗੁਰੂ ਅਰਜਨ ਸਾਹਿਬ ਨੇ ਲਵਾ ਕੇ, ਉਦੋਂ ਪਰਕਰਮਾ ਦੇ ਵਿੱਚ ਮੇਥਰੇ ਪੀਹ ਪੀਹ ਕੇ ਢੇਰ ਲਾ ਦਿੱਤੇ ਗਏ। ਮੇਥਰੇ ਨੋਟ ਕਰਿਓ, ਮੇਥਰੇ।